ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜੇਕਰ ਤੁਸੀਂ ਖੁਸ਼ ਰਹੋਗੇ ਤਾਂ ਖੁਸ਼ੀਆਂ ਤੁਹਾਡੇ ਕੋਲ ਆਉਣਗੀਆਂ, ਜੇਕਰ ਤੁਸੀਂ ਦੁਖੀ ਰਹੋਗੇ ਤਾਂ ਦੁੱਖ ਤੁਹਾਡੇ ਕੋਲ ਆਵੇਗਾ। ਇਹ ਪ੍ਰਕਿਰਤੀ ਦਾ ਆਕਰਸ਼ਣ ਦਾ ਨਿਯਮ ਹੈ। ਜਿਹੋ ਜਿਹੇ ਤੁਸੀਂ ਹੁੰਦੇ ਹੋ, ਉਹੋ ਜਿਹੀਆਂ ਚੀਜ਼ਾਂ ਹੀ ਆਕਰਸ਼ਿਤ ਕਰਨ ਲੱਗ ਜਾਂਦੇ ਹੋ। ਇੱਕ ਬਹੁਤ ਛੋਟੀ ਜਿਹੀ ਕਹਾਣੀ ਪੁਰਾਣੇ ਜ਼ਮਾਨੇ ਦੀ। ਇੱਕ ਰਾਜਾ ਸੀ ਜੋ ਨਿਰਸੰਤਾਨ ਸੀ, ਜਿਸ ਨੂੰ ਪੁੱਤਰ ਪ੍ਰਾਪਤੀ ਨਹੀਂ ਹੋ ਰਹੀ ਸੀ। ਬਹੁਤ ਯਤਨ ਕੀਤੇ, ਪਰ ਹਰ ਵਾਰ ਨਿਰਾਸ਼ਾ ਉਸ ਦੇ ਹੱਥ ਲੱਗੀ। ਕਿਸੇ ਨੇ ਉਸ ਨੂੰ ਸਲਾਹ ਦਿੱਤੀ ਕਿ ਤੁਹਾਡੇ ਹੀ ਰਾਜ ਦੇ ਕਿਸੇ ਛੋਟੇ ਬੱਚੇ ਦੀ ਬਲੀ ਚੜ੍ਹਾ ਦੇਵੋ, ਤੁਹਾਨੂੰ ਪੁੱਤਰ ਪ੍ਰਾਪਤੀ ਹੋ ਜਾਵੇਗੀ। ਰਾਜੇ ਨੂੰ ਸਲਾਹ ਬਹੁਤ ਚੰਗੀ ਲੱਗੀ। ਉਸਨੇ ਕਿਹਾ, ਬਹੁਤ ਵਧੀਆ, ਅਜਿਹਾ ਹੀ ਕੁਝ ਕਰ ਲੈਂਦੇ ਹਾਂ, ਕਿਉਂਕਿ ਹੁਣ ਤੱਕ ਸਭ ਕੁਝ ਕਰ ਲਿਆ, ਕੋਈ ਗੱਲ ਤਾਂ ਬਣੀ ਹੀ ਨਹੀਂ। ਤੇ ਉਸਨੇ ਢਿੰਡੋਰਾ ਪਿਟਵਾ ਦਿੱਤਾ ਪੂਰੇ ਰਾਜ ਵਿੱਚ ਕਿ ਕਿਸੇ ਵੀ ਪਰਿਵਾਰ ਵਿੱਚ ਕੋਈ ਵੀ ਆਪਣੇ ਛੋਟੇ ਬੱਚੇ ਨੂੰ ਲਿਆ ਕੇ ਰਾਜੇ ਨੂੰ ਦੇ ਦੇਵੇ, ਉਸ ਦੀ ਬਲੀ ਚੜ੍ਹਾਈ ਜਾਵੇਗੀ ਅਤੇ ਜਿਸ ਪਰਿਵਾਰ ਤੋਂ ਬੱਚਾ ਆਵੇਗਾ, ਉਸ ਪਰਿਵਾਰ ਨੂੰ ਬਹੁਤ ਸਾਰਾ ਪੈਸਾ ਇਨਾਮ ਵਿੱਚ ਰਾਜਾ ਸਾਹਿਬ ਵੱਲੋਂ ਦਿੱਤਾ ਜਾਵੇਗਾ। ਉਸ ਰਾਜ ਵਿੱਚ ਇੱਕ ਗਰੀਬ ਪਰਿਵਾਰ ਰਹਿੰਦਾ ਸੀ। ਉਹਨਾਂ ਦੇ ਬਹੁਤ ਸਾਰੇ ਬੱਚੇ ਸਨ। ਇੱਕ ਛੋਟਾ ਬੱਚਾ ਸੀ, ਬਹੁਤ ਛੋਟਾ ਜਿਹਾ। ਉਹ ਮੰਦਰ ਜਾਂਦਾ ਸੀ, ਭਗਤੀ ਕਰਦਾ ਸੀ, ਪਰ ਹੋਰ ਕੁਝ ਨਹੀਂ ਕਰਦਾ ਸੀ। ਤਾਂ ਉਸ ਪਰਿਵਾਰ ਦੇ ਮੁਖੀਆ ਨੂੰ ਲੱਗਿਆ ਕਿ ਸਾਡੇ ਤਾਂ ਇੰਨੇ ਬੱਚੇ ਹਨ, ਇਸ ਨੂੰ ਦੇ ਦਿੰਦੇ ਹਾਂ, ਕੀ ਫਰਕ ਪੈਂਦਾ ਹੈ, ਵੈਸੇ ਵੀ ਕਿਸੇ ਕੰਮ ਦਾ ਤਾਂ ਨਹੀਂ ਹੈ। ਤਾਂ ਉਸ ਪਰਿਵਾਰ ਦੇ ਮੁਖੀਆ ਨੇ ਉਸ ਬੱਚੇ ਨੂੰ ਰਾਜੇ ਕੋਲ ਸੌਂਪ ਦਿੱਤਾ। ਰਾਜੇ ਨੇ ਆਪਣੇ ਵੱਲੋਂ ਬਹੁਤ ਸਾਰਾ ਪੈਸਾ ਇਨਾਮ ਵਿੱਚ ਦੇ ਦਿੱਤਾ ਉਸ ਪਰਿਵਾਰ ਨੂੰ। ਉਹ ਖੁਸ਼ ਹੋ ਗਏ। ਹੁਣ ਉਹ ਦਿਨ ਆਇਆ, ਤਰੀਕ ਆਈ ਜਿਸ ਦਿਨ ਬਲੀ ਚੜ੍ਹਾਉਣੀ ਸੀ। ਰਾਜਾ ਦੇ ਮੰਤਰੀਆਂ ਅਤੇ ਸਲਾਹਕਾਰਾਂ ਨੇ ਸਾਰੀ ਤਿਆਰੀ ਕਰਵਾ ਲਈ ਅਤੇ ਰਾਜੇ ਦਾ ਇੰਤਜ਼ਾਰ ਕਰ ਰਹੇ ਸਨ। ਰਾਜਾ ਪਹੁੰਚਿਆ, ਬਲੀ ਚੜ੍ਹਾਉਣ ਦੀ ਪੂਰੀ ਤਿਆਰੀ ਸੀ ਤੇ ਉਸੇ ਵਕਤ ਰਾਜੇ ਨੇ ਬੱਚੇ ਨੂੰ ਕਿਹਾ ਕਿ ਬੇਟਾ, ਤੇਰੀ ਕੋਈ ਅੰਤਮ ਇੱਛਾ ਹੈ? ਤਾਂ ਉਸ ਬੱਚੇ ਨੇ ਕਿਹਾ ਕਿ ਹਾਂ, ਮੇਰੀ ਅੰਤਮ ਇੱਛਾ ਹੈ, ਬਸ ਮੈਨੂੰ ਰੇਤ ਦਾ ਢੇਰ ਲਿਆ ਕੇ ਦੇ ਦਿੱਤਾ ਜਾਵੇ। ਰੇਤ ਮੰਗਵਾਈ ਗਈ। ਉਸ ਬੱਚੇ ਨੇ ਫਟਾਫਟ ਚਾਰ ਛੋਟੇ-ਛੋਟੇ ਘਰ ਬਣਾ ਦਿੱਤੇ, ਢੇਰੀਆਂ ਬਣਾ ਦਿੱਤੀਆਂ ਅਤੇ ਉਸ ਤੋਂ ਬਾਅਦ ਉਸ ਬੱਚੇ ਨੇ ਪਹਿਲੀ ਢੇਰੀ, ਜੋ ਪਹਿਲਾ ਮਕਾਨ ਬਣਾਇਆ ਸੀ, ਉਸ ਨੂੰ ਗਿਰਾ ਦਿੱਤਾ, ਦੂਜਾ ਬਣਾਇਆ, ਉਸ ਨੂੰ ਗਿਰਾ ਦਿੱਤਾ, ਤੀਸਰਾ ਬਣਾਇਆ, ਉਸ ਨੂੰ ਵੀ ਢਾਹ ਦਿੱਤਾ ਤੇ ਚੌਥੇ ਦੇ ਸਾਹਮਣੇ ਹੱਥ ਜੋੜ ਕੇ ਬੈਠ ਗਿਆ। ਅੱਖਾਂ ਬੰਦ ਕੀਤੀਆਂ, ਅਰਦਾਸ ਕੀਤੀ ਤੇ ਉਸ ਤੋਂ ਬਾਅਦ ਬੋਲਿਆ ਰਾਜੇ ਨੂੰ ਕਿ ਹੁਣ ਮੇਰੀ ਬਲੀ ਚੜ੍ਹਾ ਦੇਵੋ, ਜੋ ਕਰਨਾ ਹੈ ਕਰ ਲਵੋ।
ਰਾਜਾ ਡਰ ਗਿਆ, ਮੰਤਰੀ ਡਰ ਗਏ, ਸਲਾਹਕਾਰ ਵੀ ਡਰ ਗਏ। ਬੋਲੇ ਕਿ ਇਸ ਬੱਚੇ ਨੇ ਕੀਤਾ ਕੀ ਹੈ? ਇਸ ਨੇ ਕਿਹੜੀ ਵਿੱਦਿਆ ਪੜ੍ਹੀ ਹੈ, ਕੀ ਵਿਧੀ ਲਗਾਈ ਹੈ? ਉਸ ਨੂੰ ਪੁੱਛਿਆ, ਤੂੰ ਕੀ ਕੀਤਾ ਹੈ ਇਹ? ਉਸ ਬੱਚੇ ਨੇ ਕਿਹਾ, ਕੁਝ ਨਹੀਂ ਕੀਤਾ, ਬਸ ਚਾਰ ਮਕਾਨ ਬਣਾਏ ਅਤੇ ਤਿੰਨ ਗੇਰ ਦਿੱਤੇ, ਇੱਕ ਨੂੰ ਰਹਿਣ ਦਿੱਤਾ। ਰਾਜੇ ਨੇ ਪੁੱਛਿਆ, ਤੂੰ ਕੀ ਚਾਹੁੰਦਾ ਹੈ, ਮੇਰਾ ਸਰਵਨਾਸ਼ ਹੋ ਜਾਵੇ? ਤੇਰੀ ਬਲੀ ਤੋਂ ਬਾਅਦ ਮੈਂ ਵੀ ਖਤਮ ਹੋ ਜਾਵਾਂ? ਬੱਚੇ ਨੇ ਕਿਹਾ, ਨਹੀਂ ਨਹੀਂ, ਮੈਂ ਕਿਸੇ ਦਾ ਬੁਰਾ ਨਹੀਂ ਚਾਹੁੰਦਾ। ਜੋ ਤਿੰਨ ਮਕਾਨ ਮੈਂ ਗਿਰਾਏ, ਪਹਿਲਾ ਮੇਰੇ ਮਾਤਾ-ਪਿਤਾ ਦਾ ਸੀ, ਉਹਨਾਂ ਦੀ ਜ਼ਿੰਮੇਵਾਰੀ ਸੀ ਮੈਨੂੰ ਬਚਾਉਣਾ, ਪਰ ਉਹਨਾਂ ਨੇ ਪੈਸੇ ਦੇ ਲਈ ਮੈਨੂੰ ਵੇਚ ਦਿੱਤਾ ਤਾਂ ਉਹ ਮਕਾਨ ਗਿਰਾ ਦਿੱਤਾ। ਦੂਸਰਾ ਮੇਰੇ ਸਕੇ ਸੰਬੰਧੀਆਂ ਦਾ ਸੀ, ਮੇਰੇ ਰਿਸ਼ਤੇਦਾਰਾਂ ਦਾ ਸੀ। ਉਹਨਾਂ ਦੀ ਜ਼ਿੰਮੇਵਾਰੀ ਸੀ ਕਿ ਮੇਰੇ ਮਾਤਾ-ਪਿਤਾ ਨੂੰ ਬੁੱਧੀ ਦਿੰਦੇ ਕਿ ਮੈਨੂੰ ਨਾ ਵੇਚਣ, ਪਰ ਉਹਨਾਂ ਨੇ ਵੀ ਕੁਝ ਨਹੀਂ ਕੀਤਾ, ਉਹਨਾਂ ਦਾ ਵੀ ਮਕਾਨ ਗਿਰਾ ਦਿੱਤਾ। ਤੀਸਰਾ ਮਕਾਨ ਤੁਹਾਡਾ ਸੀ ਰਾਜਾ ਸਾਹਿਬ, ਤੁਹਾਡਾ ਤਾਂ ਸਭ ਤੋਂ ਵੱਡਾ ਫਰਜ਼ ਹੈ ਆਪਣੀ ਪ੍ਰਜਾ ਦੀ ਰੱਖਿਆ ਕਰਨਾ, ਪਰ ਤੁਸੀਂ ਤਾਂ ਮੇਰੀ ਬਲੀ ਚੜ੍ਹਾ ਰਹੇ ਹੋ, ਤੁਹਾਡਾ ਵੀ ਗਿਰਾ ਦਿੱਤਾ। ਤੇ ਚੌਥੇ ਵਾਲਾ ਤਾਂ ਮੇਰਾ ਮੰਦਰ ਹੈ, ਮੇਰੇ ਪਰਮਾਤਮਾ ਦਾ। ਹੁਣ ਉਹਨਾਂ ਤੋਂ ਹੀ ਮੇਰੀ ਆਸ਼ਾ ਬਚੀ ਹੈ। ਉਹਨਾਂ ਨੂੰ ਮੈਂ ਕਿਹਾ, ਹੁਣ ਜੋ ਹੋਵੇਗਾ ਤੁਸੀਂ ਦੇਖ ਲੈਣਾ, ਮੈਂ ਤੁਹਾਡੀ ਸ਼ਰਨ ਵਿੱਚ ਹਾਂ। ਰਾਜੇ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸ ਨੂੰ ਇਹ ਮਹਿਸੂਸ ਹੋਇਆ ਕਿ ਕਿਤੇ ਅਜਿਹਾ ਨਾ ਹੋਵੇ ਕਿ ਇਸ ਦੀ ਬਲੀ ਚੜ੍ਹਾਉਣ ਤੋਂ ਬਾਅਦ ਵੀ ਬੇਟਾ ਪ੍ਰਾਪਤ ਨਾ ਹੋਇਆ ਤਾਂ ਕੀ ਕਰਾਂਗਾ। ਰਾਜੇ ਨੇ ਉਸ ਬੱਚੇ ਨੂੰ ਹੀ ਆਪਣਾ ਬੇਟਾ ਮੰਨ ਲਿਆ, ਉੱਤਰਾਅਧਿਕਾਰੀ ਘੋਸ਼ਿਤ ਕਰ ਦਿੱਤਾ ਅਤੇ ਪੂਰੇ ਨਗਰ ਵਿੱਚ ਰੌਲਾ ਪਵਾ ਦਿੱਤਾ ਕਿ ਅਗਲੇ ਰਾਜਾ ਮਿਲ ਗਏ ਹਨ। ਉਸ ਪਰਿਵਾਰ ਦਾ ਮੁਖੀਆ ਮਨ ਵਿੱਚ ਇੱਕ ਨਿਰਾਸ਼ਾ ਲੈ ਕੇ ਹੀ ਰਹਿ ਗਿਆ। ਇਸ ਛੋਟੀ ਜਿਹੀ ਕਹਾਣੀ ਦਾ ਸਾਰ ਇਹ ਸਮਝਾਉਂਦਾ ਹੈ ਕਿ ਇੱਕ ਵਾਰ ਜੇ ਤੁਸੀਂ ਪ੍ਰਭੂ ਦੀ ਸ਼ਰਨ ਵਿੱਚ ਚਲੇ ਗਏ ਤਾਂ ਕਦੇ ਵੀ ਤੁਹਾਡਾ ਅਹਿਤ ਨਹੀਂ ਹੋਣ ਦੇਣਗੇ। ਧੰਨਵਾਦ।